ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਅੱਜ ਦੇਸ਼ ਵਿਦੇਸ਼ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਉੱਥੇ ਹੀ ਸੰਗਤਾਂ ਦੀ ਅਥਾਹ ਸ਼ਰਧਾ ਵੀ ਦੇਖਣ ਨੂੰ ਮਿਲੀ ਹੈ, ਜਿੱਥੇ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਉੱਥੇ ਤੁਸੀਂ ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਦੂਰੋਂ ਦੂਰੋਂ ਆ ਕੇ ਇੱਥੇ ਲੰਗਰ ਦੀ ਸੇਵਾ ਕਰਦੀਆਂ ਨੇ ਤੇ ਅੱਜ ਖਾਸ ਦਿੱਲੀ ਤੋਂ ਸੰਗਤਾਂ ਇੱਥੇ ਪਹੁੰਚੀਆਂ ਨੇ ਤੇ ਇੱਥੇ ਪੂੜੀ ਚਣੇ ਦਾ ਜਿਹੜਾ ਲੰਗਰ ਹੈ ਉਹ ਲੱਗ ਰਿਹਾ ਹੈ। ਤੇ ਇਹ ਸੰਗਤਾਂ ਨੇ ਜੋ ਦਿੱਲੀ ਤੋਂ ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜੇ ਦੇ ਮੌਕੇ ਤੇ ਅੱਜ ਇੱਥੇ ਪਹੁੰਚੀਆਂ ਨੇ ਤੇ ਇਹਨਾਂ ਵੱਲੋਂ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਦਿੱਲੀ ਤੋਂ ਆਏ ਹੋ ਤੇ ਕਿੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ?
ਅਜੀ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਜਨਮ ਦਿਹਾੜੇ ਦੀ ਸਰਬੱਤ ਸਾਧ ਸੰਗਤ ਨੂੰ ਲੱਖ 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 ਵਧਾਈ ਹੋਵੇ। ਦਸ ਅਠੱਤੀ ਅਠੱਤੀਵਾਂ ਸਾਲ ਹੈ। ਸਰਬੱਤ ਦਿੱਲੀ ਦੀਆਂ ਸੰਗਤਾਂ ਕੈਨੇਡਾ ਤੋਂ, ਅਮਰੀਕਾ ਤੋਂ ਇਕੱਠੇ ਹੋ ਕੇ ਆਉਂਦੇ ਇੱਥੇ, ਬਾਬਾ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ ਖੁਸ਼ੀਆਂ ਲੈਂਦੇ ਆ, ਲੰਗਰ ਲਗਾਉਂਦੇ ਆ। ਅਠੱਤੀ ਸਾਲ ਹੋ ਗਏ।
ਤੇ ਕਿਵੇਂ ਦਾ ਲੱਗ ਰਿਹਾ ਹੈ, ਸੰਗਤਾਂ ਦਾ ਜੋਸ਼ ਵੇਖ ਰਹੇ ਹੋ, ਸੰਗਤਾਂ ਦਾ ਕਿਵੇਂ ਦਾ ਸਹਿਯੋਗ ਮਿਲ ਰਿਹਾ?
ਸੰਗਤ ਬਹੁਤ ਸਹਿਯੋਗ ਦਿੰਦੀਆਂ ਨੇ, ਨਾਲ ਖੁਸ਼ੀਆਂ ਮਾਣਦੀਆਂ ਨੇ, ਲੰਗਰ ਛਕਦੀਆਂ ਨੇ, ਸਭ ਬਹੁਤ ਅੱਛਾ ਚੱਲਦਾ।
ਕਿੰਨੀ ਦੇਰ ਇਹ ਲੰਗਰ ਚੱਲੇਗਾ?
ਇਹ ਦੋ ਦਿਨ ਹੋ ਗਏ ਜੀ, ਪੱਚੀ ਤਰੀਕ, ਛੱਬੀ ਤਰੀਕ ਤੇ ਸਤਾਈ ਤਰੀਕ ਦੋਨੋਂ ਦਿਨ ਚੱਲਦਾ ਹੈ।
ਤੇ ਲੰਗਰ ਦੇ ਵਿੱਚ ਕੀ ਕੀ ਵਰਤਾਇਆ ਜਾ ਰਿਹਾ ਹੈ?
ਭਟੂਰੇ ਛੋਲੇ ਹੈ, ਆਲੂ ਟਿੱਕੀ ਹੈ, ਟਿ- ਬੰਦ ਟਿੱਕੀ ਹੈ, ਆਈਸਕ੍ਰੀਮ ਹੈ, ਚਾਵਲ ਛੋਲੇ ਹੈ, ਪਕੌੜੇ ਹੈ, ਪਾਸਤਾ ਵੀ ਹੈ। ਹਾਂ।
ਇੰਨੀ ਦੇਰ ਤੋਂ ਇਹ ਲੰਗਰ ਲਗਾ ਰਹੇ ਹੋ, ਪ੍ਰੇਰਨਾ ਤੁਹਾਨੂੰ ਕਿੱਥੋਂ ਮਿਲੀ?
ਸਾਨੂੰ ਬਾਬਾ ਦੀਪ ਸਿੰਘ ਜੀ ਨੇ ਪ੍ਰੇਰਨਾ ਦਿੱਤੀ ਕਿ ਬਈ ਆ ਕੇ ਸੇਵਾ ਕਰੋ ਸੰਗਤ ਦੇ ਵਿੱਚ, ਤੇ ਸਾਨੂੰ ਬੜਾ ਮਾਣ ਹੁੰਦਾ ਹੈ, ਸੰਗਤ ਦੇ ਨਾਲ ਵੀ ਮਾਣ ਹੁੰਦਾ ਹੈ ਤੇ ਆ ਕੇ ਸੇਵਾ ਕਰੀਦੀ ਹੈ।
ਹੋਰ ਵੀ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇ ਇੱਥੇ ਪਹਿਲੀ ਵਾਰੀ ਆਏ ਹਾਂ, ਪਰ ਸਾਨੂੰ ਇੱਥੇ ਦੇਖ ਕੇ ਬਹੁਤ ਅੱਛਾ ਲੱਗ ਰਿਹਾ ਹੈ। ਇਸ ਤਰ੍ਹਾਂ ਹੀ ਸਾਨੂੰ ਆਸ਼ੀਰਵਾਦ ਮਿਲਦਾ ਰਹੇ ਕਿ ਅਸੀਂ ਹਰ ਸਾਲ ਇੱਥੇ ਆਉਂਦੇ ਰਹੀਏ।
ਸੰਗਤ ਦਾ ਉਤਸ਼ਾਹ ਵੇਖ ਰਹੇ ਹੋ, ਰੌਣਕਾਂ ਵੇਖ ਰਹੇ ਹੋ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਤੇ ਕਿਵੇਂ ਦਾ ਮਹਿਸੂਸ, ਇਮੋਸ਼ਨਲ ਵੀ ਹੋ ਰਹੇ ਹੋ?
ਬਹੁਤ ਅੱਛਾ ਲੱਗ ਰਿਹਾ ਹੈ ਸਾਨੂੰ, ਤੇ ਇਸ ਤਰ੍ਹਾਂ ਲੱਗ ਰਿਹਾ ਕਿ ਅਸੀਂ ਪ- ਕਿਸੇ ਜੰਨਤ ਵਿੱਚ ਆ ਗਏ ਹੈਗੇ ਆ। ਇਹ ਉਤਸ਼ਾਹ ਦੇਖ ਕੇ ਇਹਨਾਂ ਦਾ, ਸਾਨੂੰ ਪਤਾ ਨਹੀਂ ਸੀਗਾ ਕਿ ਇਸ ਤਰ੍ਹਾਂ ਦੀ ਰੌਣਕ ਲੱਗਦੀ ਹੈ ਇੱਥੇ।
ਤੇ ਪਹਿਲੀ ਵਾਰ ਆਏ ਹੋ, ਕਿਵੇਂ ਦਾ ਐਕਸਪੀਰੀਅੰਸ ਰਿਹਾ ਹੈ?
ਬਹੁਤ ਅੱਛਾ ਐਕਸਪੀਰੀਅੰਸ ਹੈਗਾ ਹੈ। ਅਸੀਂ ਦੇਖਦੇ ਤੇ ਬਹੁਤ ਸੀ, ਸਾਡੇ ਆਪਣੇ ਹੀ ਹੈਗੇ ਨੇ, ਪਰ ਆਏ ਫਸਟ ਟਾਈਮ ਹੈ।
ਸੋ ਸੰਗਤ ਵੀ ਨਾਲ ਨਾਲ ਜੁੜੀ ਹੈ ਜਦੋਂ ਦਾ ਤੁਸੀਂ ਲੰਗਰ ਲਗਾ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ? ਇੰਨੇ ਸਾਲਾਂ ਤੋਂ ਲੰਗਰ ਦੀ ਸੇਵਾ ਕਰ ਰਹੇ ਹੋ, ਖਾਸ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ, ਕਿਵੇਂ ਦਾ ਕਿਵੇਂ ਦਾ ਮਹਿਸੂਸ ਕਰਦੇ ਹੋ?
ਬਹੁਤ ਅੱਛਾ ਮਹਿਸੂਸ ਹੁੰਦਾ ਹੈ। ਬਾਬਾ ਜੀ ਚੜ੍ਹਦੀਆਂ ਕਲਾ 'ਚ ਰੱਖਦੇ ਹੈਗੇ ਨੇ, ਹਮੇਸ਼ਾ ਸਾਰਿਆਂ ਨੂੰ ਚੜ੍ਹਦੀਆਂ ਕਲਾ 'ਚ ਰੱਖਣ। ਬਹੁਤ ਅੱਛਾ ਲੱਗਦਾ ਇੱਥੇ ਸੰਗਤ ਨੂੰ ਦੇਖ ਕੇ, ਇੱਥੇ ਆ ਕੇ। ਮਹਾਰਾਜ ਦੀ ਬਹੁਤ ਕਿਰਪਾ ਹੈਗੀ।
ਕਿੰਨਾ ਕੁ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਇਸ ਦਿਨ ਦਾ?
ਹਾਂਜੀ, ਸਾਨੂੰ ਬਹੁਤ ਪੂਰਾ ਸਾਲ ਇੰਤਜ਼ਾਰ ਕਰਦੇ ਹਾਂ ਇਸ ਦਿਨ ਦਾ ਤੇ ਅਸੀਂ ਪੱਚੀ ਪੱਚੀ ਤਰੀਕ ਨੂੰ ਆ ਜਾਂਦੇ ਹੈਗੇ ਆ। ਬਾਬਾ ਜੀ ਦੇ ਦਰਬਾਰ ਤੇ ਪਾਠ ਵੀ ਰਖਾਉਂਦੇ ਹੈਗੇ ਆ ਔਰ ਲੰਗਰ ਦੀ ਸੇਵਾ ਵੀ ਕਰਦੇ ਆ।
ਸੋ ਹੋਰ ਵੀ ਅੱਗੇ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਸਾਧ ਸੰਗਤ ਸਾਹਿਬ ਸ੍ਰੀ ਗੁਰੂ ਬਾਬਾ ਦੀਪ ਸਿੰਘ ਜੀ ਦੇ ਪ੍ਰਕਾਸ਼ ਅ, ਧੰਨ ਧੰਨ ਸ੍ਰੀ ਗੁਰੂ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾ ਰਹੀ ਹੈ। ਅਸੀਂ ਦਿੱਲੀ ਤੋਂ ਆ ਕੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਸੰਗਤ ਦੀ ਸੇਵਾ ਵਾਸਤੇ ਹਾਜ਼ਰ ਹੋਏ ਹਾਂ। ਵਾਹਿਗੁਰੂ ਮਿਹਰ ਕਰੇ, ਕਿਰਪਾ ਕਰੇ, ਸਰਬੱਤ ਸਾਧ ਸੰਗਤ ਨੂੰ ਨਾਮਦਾਨ ਬਖਸ਼ੇ ਤੇ ਸਾਨੂੰ ਸੇਵਾ ਕਰਨ ਦਾ ਮੌਕਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਸਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਤੋਂ ਆਏ ਹੋ, ਕਿਵੇਂ ਦਾ ਲੱਗ ਰਿਹਾ? ਇੰਨੇ ਸਾਲਾਂ ਤੋਂ ਸੇਵਾ ਨਿਭਾ ਰਹੇ ਹੋ।
ਬਹੁਤ ਸੋਹਣਾ ਜੀ। ਸਾਡੀ ਸਾਰੀ ਦਿੱਲੀ ਦੀ ਸੰਗਤ ਦੇ ਉੱਚੇ ਭਾਗ ਨੇ ਜੋ ਬਾਬਾ ਜੀ ਤਰਸ ਕਰਕੇ ਸਾਡੇ ਕੋਲੋਂ ਸੇਵਾ ਲੈ ਲੈਂਦੇ ਨੇ। ਹਰ ਸਾਲ ਸਾਨੂੰ ਬੁਲਾਉਂਦੇ ਨੇ, ਸਾਰੇ ਇਕੱਠੇ ਹੋ ਕੇ ਆਈਦਾ, ਬਹੁਤ ਚੰਗਾ ਲੱਗਦਾ ਹੈ। ਸਾਰੀ ਸੰਗਤ ਵੀ ਬੜਾ ਸਹਿਯੋਗ ਕਰਦੀ ਹੈ। ਖੁੱਲੇ ਲੰਗਰ ਦੇ ਗੱਫੇ ਚੱਲਦੇ ਨੇ। ਦੋ ਦਿਨ ਇਹ ਪੂਰਾ ਲੰਗਰ ਚੱਲਦਾ, ਜਿਹਦੇ 'ਚ ਵੱਖ-ਵੱਖ ਵੈਰਾਈਟੀਆਂ ਦੇ ਲੰਗਰ ਵਰਤਾਏ ਜਾਂਦੇ ਨੇ, ਜਿਹਦੇ 'ਚ ਪਾਸਤਾ ਹੋ ਗਿਆ, ਪਿੰਨੀਆਂ ਹੋ ਗਈਆਂ, ਛੋਲੇ ਭਟੂਰੇ ਹੋ ਗਏ, ਆਲੂ ਟਿੱਕੀ, ਬਨ ਟਿੱਕੀ, ਜੋ ਜੋ ਮਹਾਰਾਜ ਦੀ ਸੂਝ ਦਿੰਦੇ ਨੇ, ਉਸ ਤਰ੍ਹਾਂ ਅਸੀਂ ਲੰਗਰ ਦੀ ਤਿਆਰੀ ਕਰਕੇ ਲੰਗਰ ਵਰਤਾਉਂਦੇ ਹਾਂ ਜੀ।
ਸੋ ਦੇਖ ਸਕਦੇ ਹੋ ਕਿ ਇੱਥੇ ਸੰਗਤਾਂ ਨੂੰ ਜਿੱਥੇ ਵੱਖ-ਵੱਖ ਪ੍ਰਕਾਰ ਦਾ ਲੰਗਰ ਵਰਤਾਇਆ ਜਾ ਰਿਹਾ ਹੈ, ਖਾਸ ਦਿੱਲੀ ਤੋਂ ਇਹ ਸੰਗਤਾਂ ਆਈਆਂ ਨੇ ਤੇ ਸੰਗਤਾਂ ਦੇ ਵਿੱਚ ਦਿਨੋਂ ਦਿਨ ਵਾਧਾ ਵੀ ਹੋ ਰਿਹਾ ਹੈ। ਹਰ ਸਾਲ ਇੱਕ ਤੋਂ ਵੱਧ ਵੱਧ ਕਰਕੇ ਸੰਗਤਾਂ ਜਿਹੜੀਆਂ ਨੇ ਇਹਨਾਂ ਦੇ ਨਾਲ ਜੁੜੀਆਂ ਨੇ ਤੇ ਦੇਖ ਸਕਦੇ ਹੋ ਕਿ ਅੱਜ ਇੰਨਾ ਵੱਡਾ ਇਕੱਠ ਹੈ ਤੇ ਦਿੱਲੀ ਤੋਂ ਇਹ ਸੰਗਤਾਂ ਖਾਸ ਸੇਵਾ ਨਿਭਾਉਂਦੀਆਂ ਨੇ। ਚਾਅ ਇਹਨਾਂ ਦਾ ਦੇਖ ਸਕਦੇ ਹੋ, ਉਤਸ਼ਾਹ ਦੇਖ ਸਕਦੇ ਹੋ ਕਿ ਕਿੰਨਾ ਜੋਸ਼ ਹੈ, ਉਤਸ਼ਾਹ ਹੈ ਤੇ ਕਿੰਨੇ ਨਿਮਰਤਾ ਸਹਿਤ ਇੱਥੇ ਸੇਵਾ ਕਰ ਰਹੇ ਨੇ। ਇਸ ਦੇ ਨਾਲ ਹੀ ਦੇਖ ਸਕਦੇ ਹੋ ਕਿ ਸੰਗਤਾਂ ਨੂੰ ਲੰਗਰ ਵੀ ਲਾਈਨਾਂ ਦੇ ਵਿੱਚ ਲੱਗ ਕੇ ਵਰਤਾਇਆ ਜਾ ਰਿਹਾ ਹੈ ਔਰ ਪੂੜੀ ਚਨੇ ਦਾ ਲੰਗਰ ਹੈ ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਲੰਗਰ ਨੇ ਜੋ ਅੱਜ ਸਾਰਾ ਦਿਨ ਬਾਬਾ ਦੀਪ ਸਿੰਘ ਜੀ ਦੇ ਦਰ ਦੇ ਬਾਹਰ ਦਰ ਤੇ ਬਾਹਰ ਵਰਤਾਏ ਜਾਣਗੇ। ਕਿਰਪਾ ਹੈ, ਮਿਹਰਾਂ ਨੇ ਇਹਨਾਂ ਤੇ ਜੋ ਬਾਬਾ ਦੀਪ ਸਿੰਘ ਜੀ ਇਹਨਾਂ ਤੋਂ ਸੇਵਾ ਲੈਂਦੇ ਨੇ ਤੇ ਪਿਛਲੇ ਕਈ ਸਾਲਾਂ ਤੋਂ ਇਹ ਸੇਵਾ ਨਿਭਾ ਰਹੇ ਨੇ। ਤੇ ਇੱਥੇ ਦੇਖ ਸਕਦੇ ਹੋ ਕਿ ਜਿਹੜੇ ਸੇ- ਲੰਗਰ ਬਣਾਉਣ ਦੀ ਸੇਵਾ ਲਗਾਤਾਰ ਚੱਲ ਰਹੀ ਹੈ ਤੇ ਹਰ ਪਾਸੇ ਦੇਖ ਸਕਦੇ ਹੋ ਕਿ ਸੇਵਾ ਦੇ ਵਿੱਚ ਹਰ ਕੋਈ ਲੀਨ ਜਿਹੜਾ ਨਜ਼ਰ ਆ ਰਿਹਾ ਹੈ। ਇੱਥੇ ਗੱਲਬਾਤ ਕਰਾਂਗੇ ਸੰਗਤਾਂ ਨਾਲ, ਹੋਰ ਵੀ ਮੌਜੂਦ ਨੇ। ਸਰ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰੇਟ ਪੰਜਾਬ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਜੋ ਬਹੁਤ ਅੱਛੀ ਕਵਰੇਜ ਕਰ ਰਹੇ ਨੇ।
ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਹੈ। ਵਾਹਿਗੁਰੂ ਗ੍ਰੇਟ ਪੰਜਾਬ ਨੂੰ ਚੜ੍ਹਦੀ ਕਲਾ 'ਚ ਰੱਖੇ ਔਰ ਜਿਹੜੇ ਜਿਹੜੇ ਸਟਾਲ ਲਗਾ ਰਹੇ ਨੇ, ਉਹਨਾਂ ਨੂੰ ਵੀ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ।
ਅੱਜ ਦਿੱਲੀ ਤੋਂ ਤੁਸੀਂ ਇੱਥੇ ਆਏ ਹੋ, ਕਿਵੇਂ ਦਾ ਲੱਗ ਰਿਹਾ ਅੰਮ੍ਰਿਤਸਰ ਦੀ ਧਰਤੀ ਤੇ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਸੇਵਾ 'ਚ ਹਿੱਸਾ ਲੈ ਰਹੇ ਹੋ?
ਬਾਬਾ ਦੀਪ ਸਿੰਘ ਜੀ ਦੀ ਧਰਤੀ, ਗੁਰੂ ਰਾਮਦਾਸ ਜੀ ਦੀ ਧਰਤੀ ਸਭ ਤੋਂ ਉੱਤਮ ਧਰਤੀ ਹੈ। ਅਸੀਂ ਹਰ ਮਹੀਨੇ ਪੂਰਾ ਜੱਥਾ ਲੈ ਕੇ ਆਉਂਦੇ ਹਾਂ ਸ਼ਤਾਬਦੀ 'ਚ ਔਰ ਇਹ ਸਾਡੇ ਵੀਰ ਜੀ ਨੇ, ਗੁਰਦਿਆਲ ਵੀਰ ਜੀ, ਪ੍ਰਧਾਨ ਸਿੰਘ ਜੀ, ਜੋ ਇਹ ਸੇਵਾ ਕਰਦੇ ਨੇ, ਅਸੀਂ ਉਹਨਾਂ ਦੇ ਨਾਲ ਸੇਵਾ ਕਰਦੇ ਹਾਂ। ਗ੍ਰੇਟ ਪੰਜਾਬ ਦਾ ਬਹੁਤ ਬਹੁਤ thanks, ਬਹੁਤ ਬਹੁਤ thanks.
Thank you sir. ਸੋ ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਉਤਸ਼ਾਹ ਜਿਹੜਾ ਕਾਫੀ ਦੇਖਣ ਨੂੰ ਮਿਲ ਰਿਹਾ ਹੈ ਔਰ ਸੰਗਤਾਂ ਇੱਥੇ ਮੌਜੂਦ ਨੇ ਜੋ ਕਿ ਦਿੱਲੀ ਤੋਂ ਆਈਆਂ ਨੇ। ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਮੈਡਮ, ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ, ਖਾਸ ਦਿੱਲੀ ਤੋਂ ਆਏ ਹੋ, ਕਿੰਨਾ ਕੁ ਉਤਸ਼ਾਹ ਰਹਿੰਦਾ ਇਸ ਦਿਨ ਦਾ?
ਬਹੁਤ ਅੱਛਾ ਲੱਗਦਾ ਸਾਨੂੰ, ਇਹੀਓ ਲੈ ਕੇ ਆਂਦੇ ਆ, ਇਹਨਾਂ ਦੇ ਨਾਲ ਆਂਦੇ ਆ ਤੇ ਹਰ ਮਹੀਨੇ ਆਂਦੇ ਆ, ਅਸੀਂ ਇਹਨਾਂ ਦੇ ਨਾਲ ਆ ਜਾਂਦੇ ਆ ਕਦੀ ਕਦੀ, ਜਿਸ ਜਦ ਬਾਬਾ ਜੀ ਦਾ ਬੁਲਾਵਾ ਹੈ ਆ ਗਏ।
ਤੇ ਕਿਵੇਂ ਦਾ ਮਹਿਸੂਸ ਕਰਦੇ ਹੋ ਇੱਥੇ ਆ ਕੇ? ਰੌਣਕਾਂ ਲੱਗੀਆਂ ਨੇ ਹਰ ਪਾਸੇ,
ਬਹੁਤ ਹਾਂ, ਬੜੀ ਸ਼ਾਂਤੀ, ਬੜੀ ਪਾਵਰ ਹੁੰਦੀ ਹੈ ਕਿ ਕਿਸੇ ਵੀ ਜਾਓ, ਧਰਤੀ ਤੇ ਪੈਰ ਰੱਖਦੇ ਹੀ ਨਾ ਤੁਹਾਨੂੰ ਪੋਜ਼ਿਟਿਵਿਟੀ ਆਉਂਦੀ ਹੈ। ਬਸ ਉਹ ਪੋਜ਼ਿਟਿਵਿਟੀ ਬਾਬਾ ਜੀ ਦੇ ਦਿੰਦੇ ਆ। ਬਾਕੀ ਜਿਹੜਾ ਘੀ ਆਂਦਾ ਉਹ ਵੀ ਲੈ ਜਾਂਦੇ ਆ, ਜਿਹੜਾ ਦਰਦ ਆ, ਸਾਰੇ ਦੁੱਖ ਦਰਦ ਹਟਾ ਦਿੰਦੇ ਆ, ਸਭ ਕੱਟੇ ਜਾਂਦੇ ਆ।
ਕਸ਼ਟ ਜਿਹੜੇ ਨੇ ਉਹ ਕੱਟੇ ਜਾਂਦੇ ਨੇ। ਸੋ ਬਿਲਕੁਲ ਬਾਬਾ ਜੀ ਦੇ ਦਰ ਤੇ ਆ ਕੇ ਜੋ ਉੱਦਮ ਬਾਬਾ ਜੀ ਬਖਸ਼ਦੇ ਨੇ, ਉਹ ਇੱਥੇ ਉਹ ਸੰਗਤਾਂ ਨੂੰ ਉੱਦਮ ਜਿਹੜਾ ਪ੍ਰਾਪਤ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਦੀ ਫਤਿਹ।
ਤੁਸੀਂ ਵੀ ਦਿੱਲੀ ਤੋਂ ਆਏ ਹੋ,
ਹਾਂਜੀ, ਇਹ ਮੇਰੀ ਭੈਣ ਹੈ, ਵੱਡੀ ਭੈਣ ਹੈ।
ਤੇ ਕਿਵੇਂ ਦਾ ਲੱਗ ਰਿਹਾ ਹੈ ਅੱਜ ਹਿੱਸਾ ਲੈ ਰਹੇ ਹੋ? ਰੌਣਕ, ਪਹਿਲੀ ਵਾਰ ਆਏ ਹੋ ਤੇ ਕਿਵੇਂ ਦਾ ਲੱਗ ਰਿਹਾ ਇੱਥੇ ਰੌਣਕਾਂ ਦੇਖ?
ਪਹਿਲੀ ਵਾਰੀ ਆਈ ਹਾਂ, ਪਹਿਲੀ ਵਾਰੀ। ਬਹੁਤ ਸੁੰਦਰ, ਬਹੁਤ ਜ਼ਿਆਦਾ ਸੁੰਦਰ, ਅੱਛਾ ਲੱਗ ਰਹਾ ਹੈ, ਬਹੁਤ ਸ਼ਾਂਤੀ।
ਸਕੂਨ ਹੈ, ਸ਼ਾਂਤੀ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਸਭ ਦੀਆਂ ਮਨ ਮੁਰਾਦਾਂ ਪੂਰੀਆਂ ਕਰਦੇ ਨੇ, ਤੁਹਾਡੀਆਂ ਵੀ ਮਨ ਮੁਰਾਦਾਂ ਪੂਰੀਆਂ ਹੋਈਆਂ ਨੇ।
ਹਾਂਜੀ ਹਾਂਜੀ, ਧੰਨਵਾਦ।
ਸੋ ਦੇਖ ਸਕਦੇ ਹੋ ਕਿ ਦਿੱਲੀ ਤੋਂ ਇਹ ਖਾਸ ਸੰਗਤਾਂ ਆਈਆਂ ਨੇ ਤੇ ਜੋ ਲਗਾਤਾਰ ਦਿਨ ਰਾਤ ਇੱਥੇ ਲੰਗਰ ਚੱਲ ਰਿਹਾ ਹੈ, ਦੋ ਦਿਨ ਲੰਗਰ ਚੱਲੇਗਾ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ।
ਦਿੱਲੀ ਤੋਂ ਆਏ ਹੋ ਤੁਸੀਂ ਵੀ, ਤੇ ਕਿਵੇਂ ਦਾ ਲੱਗ ਰਿਹਾ ਹੈ?
ਯੈਸ।
ਖੁਸ਼ੀ ਤੁਹਾਡੇ ਚਿਹਰੇ ਤੇ ਦੱਸ ਰਹੀ ਹੈ ਕਿ ਤੁਸੀਂ ਬਹੁਤ ਖੁਸ਼ ਨਜ਼ਰ ਆ ਰਹੇ ਹੋ ਔਰ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ, ਕਿਵੇਂ ਦਾ ਮਹਿਸੂਸ ਕਰਦੇ ਹੋ ਇਸ ਧਰਤੀ ਤੇ ਆ ਕੇ?
ਬਹੁਤ महसूस, बहुत अच्छा लग रहा है, बहुत आके बहुत खुशी हो रही है बाबा जी ਨਾਲ।
ਸੋ ਦੇਖ ਸਕਦੇ ਹੋ ਕਿ ਇਹ ਸੰਗਤਾਂ ਸੀ ਜੋ ਖਾਸ ਦਿੱਲੀ ਤੋਂ ਹਰ ਸਾਲ ਆਉਂਦੀਆਂ ਨੇ ਤੇ ਪਿਛਲੇ ਕਈ ਸਾਲਾਂ ਤੋਂ ਲੰਗਰ ਦੀ ਸੇਵਾ ਇੱਥੇ ਨਿਭਾ ਰਹੀਆਂ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਦਰ ਤੇ। ਔਰ ਸਰ, ਹੋਰ ਕੀ ਕਹਿਣਾ ਚਾਹੋਗੇ, ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਗ੍ਰੇਟ ਚੈਨਲ ਦਾ ਬੜਾ ਧੰਨਵਾਦ ਕਰਨਾ ਹੈ, ਜੋ ਕਿ ਅਸੀਂ ਹਰ ਸਾਲ ਆਉਂਦੇ ਹਾਂ ਤੇ ਹਰ ਸਾਲ ਸਾਡੇ ਕੋਲ ਆਉਂਦੇ ਨੇ, ਤੇ ਜੋ ਇਹਨਾਂ ਦਾ ਚੈਨਲ ਹੈ, ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ 'ਚ ਰੱਖਣਾ, ਇਸ ਚੈਨਲ ਨੂੰ ਹੋਰ ਚੜ੍ਹਦੀਆਂ ਕਲਾ 'ਚ ਲੈ ਕੇ ਜਾਣ। ਸਾਡੀ ਜੋ ਹੈ ਇਹ ਬੜੀ ਸੇਵਾ ਕਰਦੇ ਨੇ ਤੇ ਅਸੀਂ ਕਵਾਂਗੇ ਕਿ ਹੋਰ ਚੜ੍ਹਦੀਆਂ ਕਲਾ 'ਚ ਜਾਣ, ਹੋਰ ਸੇਵਾ ਕਰ ਆਪਣਾ ਰਹਿਣ ਉਹਦੇ।
ਧੰਨਵਾਦ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਬਾਬਾ ਜੀ ਸਰਬੱਤ ਦਾ ਭਲਨ ਕਰਨ ਭਲਾ ਕਰਨ ਤੇ ਤੁਹਾਨੂੰ ਇਸ ਤਰ੍ਹਾਂ ਹਮੇਸ਼ਾ ਹੀ ਸੇਵਾ ਦੇ ਲੜ ਲਾਈ ਰੱਖਣ ਤੇ ਤੁਸੀਂ ਹਰ ਸਾਲ ਏਦਾਂ ਹੀ ਸੇਵਾ ਕਰਦੇ ਰਹੋ ਤੇ ਬਾਬਾ ਦੀਪ ਸਿੰਘ ਜੀ ਤੁਹਾਨੂੰ ਹਰ ਖੁਸ਼ੀਆਂ ਬਖਸ਼ਣ।
ਬਾਬਾ ਜੀ ਕਿਰਪਾ ਕਰਨ, ਸਿਹਤ ਬਖਸ਼ਣ, ਜਦੋਂ ਤੱਕ ਮਹਾਰਾਜ ਕਿਰਪਾ ਕਰੇ, ਚੱਲਦੇ ਰਹੀਏ।
ਜੀ ਬਿਲਕੁਲ। ਸੋ ਬਾਬਾ ਦੀਪ ਸਿੰਘ ਜੀ ਦਾ ਇਹ ਆਸ਼ੀਰਵਾਦ ਹੀ ਹੈ ਕਿ ਜੋ ਉੱਦਮ ਬਖਸ਼ਦੇ ਨੇ ਬਾਬਾ ਦੀਪ ਸਿੰਘ ਜੀ, ਤੇ ਹਰ ਕੋਈ ਇਹਨਾਂ ਦੇ ਦਰ ਤੇ ਆ ਕੇ ਇੱਥੇ ਸਿਜਦਾ ਕਰਦਾ ਹੈ ਤੇ ਉਹਨਾਂ ਦੀ ਸ਼ਹਾਦਤ ਨੂੰ ਪ੍ਰਣਾਮ ਕਰਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.